ਹੱਥ ਵੀ ਲਾਇਆ।
ਪਿੱਛੇ ਜੇ ਤਾਂ ਇਹ ਬੰਦ ਕਰਤਾ ਤਾ।
ਹੈਲੋ, ਤੁਸੀਂ ਅੱਜ ਰੋਪੜ 99 ਨੂੰ ਦੇਖ ਰਹੇ ਹੋ।
नमस्कार, आप देख रहे हैं सच की आवाज Ropar today 99, जिस पर आप विश्वास करते हैं। रोपड़, नंगल, आनंदपुर साहिब, गढ़शंकर की पल पल की खबरों के साथ अपडेट रहने के लिए बने रहिए Ropar Today 99 channel पर। आइए शुरुआत करते हैं आज की मुख्य खबरों से।
100 ਰੁਪਈਆ।
650 ਰੁਪਈਆ। ਗਰੀਬਾਂ ਦੀ ਲੁੱਟ ਹੈ ਜੀ।
ਗਰੀਬਾਂ ਦੀ ਲੁੱਟ ਹੈ, ਇੱਕ ਰੇਹੜੀ ਵਾਲਾ ਵਿਚਾਰਾ। ਮਕੈਨਿਕ ਦੀ ਫੀਸ ਜ਼ਿਆਦਾ ਨਹੀਂ ਹੈ ਜੀ?
ਨਹੀਂ, ਜ਼ਿਆਦਾ ਨਹੀਂ ਹੈ।
ਅੱਛਾ, ਵਿੱਚ ਵਿੱਚ ਤਾਂ ਮੈਂ ਦੇਖਿਆ ਕਰਦਾ ਸਵੇਰ ਦਾ ਵੀ ਵਿੱਚ ਵਿੱਚ ਤਾਂ ਤੁਸੀਂ ਹੱਥ ਵੀ ਨਹੀਂ ਲਾਇਆ ਕਈ ਕੰਡਿਆਂ ਨੂੰ। ਮੇਰੇ ਕੋਲ ਵੀਡੀਓ ਪਈ ਹੈ ਉਹਦਾ ਵੀ।
ਹਾਂਜੀ।
ਆਹ ਪਰਚੀ ਆ ਗੱਡੀ।
ਹਾਂ, ਦੇਖੋ, ਦਿਖਾਓ ਭਾਜੀ ਪਰਚੀ।
ਆ ਦਿਖਾਇਓ ਮਾੜੀ ਜੀ ਪਰਚੀ। ਆਮ ਆਦਮੀ ਪਾਰਟੀ ਦੇ ਵਿੱਚ ਵੀ ਲੋਕਾਂ ਦੀ ਲੁੱਟ ਨਹੀਂ ਹੋਈ ਬੰਦ।
ਨਹੀਂ, ਨਹੀਂ ਬੰਦ ਹੋਈ ਯਾਰ।
ਆਓ।
ਕਿਆ ਕੰਡੇ ਨੂੰ ਹੱਥ ਵੀ ਲਾਇਆ।
ਪਿੱਛੇ ਜੇ ਤਾਂ ਇਹ ਬੰਦ ਕਰਤਾ ਤਾ ਸਿਸਟਮ। ਜਦੋਂ ਵੋਟਾਂ ਆਉਂਦੀਆਂ ਉਸ ਟਾਈਮ ਬੰਦ ਹੋ ਜਾਂਦਾ ਇਹ। ਉਸ ਟਾਈਮ ਕੰਡੇ ਜਿਹੜੇ ਆ ਆਟੋਮੈਟਿਕਲ ਸਹੀ ਹੋ ਜਾਂਦੇ ਇਹ। ਹੁਣ ਤਾਂ ਵੈਸੇ ਵੋਟਾਂ ਵੀ ਹੈਗੀਆਂ।
ਕਿਹੜਾ ਡਿਪਾਰਟਮੈਂਟ ਹੈ ਇਹਨਾਂ ਦਾ? ਗਵਰਨਮੈਂਟ ਇੰਟਰਪ੍ਰਾਈਜ਼ ਚੰਡੀਗੜ੍ਹ। ਇਹ ਤਾਂ ਵੈਸੇ ਕੰਪਨੀ ਹੈ ਜੀ।
ਹਾਂ, ਉਹ ਪ੍ਰਾਈਵੇਟ।
ਪ੍ਰਾਈਵੇਟ ਕੰਪਨੀ ਹੈ, ਇਹਨੂੰ ਕਿਆ ਦਿਖਾ ਰਹੇ ਜੀ ਇਹਨਾਂ ਨੂੰ?
ਤੁਹਾਡੇ ਹਿਸਾਬ ਨਾਲ ਠੀਕ ਹੋ ਰਿਹਾ ਜੀ ਇਹ ਆ ਜਿਹੜਾ ਕੰਡੇ ਆਂਦੀ 650 ਰੁਪਏ ਪ੍ਰਤੀ ਬੰਦੇ?
ਦੇਖੋ, ਜਿਹੜਾ ਪੈਸਾ ਇਹ ਤਾਂ ਲੁੱਟ ਹੈ ਜੀ ਲੋਕਾਂ ਦੀ ਜੀ।
ਲੁੱਟ ਹੈ ਨਾ ਬਿਲਕੁਲ ਇਹ ਆਮ ਆਦਮੀ ਪਾਰਟੀ।
ਕੰਪਨੀ ਹੈ ਜੀ, ਗਵਰਨਮੈਂਟ ਇੰਟਰਪ੍ਰਾਈਜ਼ ਕਿਹੜੀ ਹੈ ਜੀ?
ਹਾਂ ਹਾਂ।
ਸ਼ਾਪ ਨੰਬਰ 3298, ਬਸੰਤ ਨਗਰ, ਚੰਡੀਗੜ੍ਹ।
ਹਾਂ ਹਾਂ।
ਦੇਖੋ, ਇਹ ਸਿਰਫ ਕੰਡਾ ਲਿਆਂਦਾ ਜੀ।
ਠੀਕ ਹੈ।
ਕੰਡਾ ਲਿਆ ਕੇ ਮੋੜਤਾ, ਪੈਸੇ ਲੈ ਲਏ।
650 ਰੁਪਈਆ।
ਸਾਢੇ ਛੇ। ਗਰੀਬਾਂ ਦੀ ਲੁੱਟ ਹੈ ਜੀ।
ਗਰੀਬਾਂ ਦੀ ਲੁੱਟ ਹੈ, ਇੱਕ ਰੇਹੜੀ ਵਾਲਾ ਵਿਚਾਰਾ ਕਿਆ ਕਰੇਗਾ ਜੀ? ਇਹਨੂੰ 650 ਰੁਪਈਆ ਦੇਣਾ ਪੈ ਜਾਵੇ, 1400 ਰੁਪਏ ਦੇਣਾ ਪੈ ਜਾਵੇ, ਆ ਬੰਦੇ ਦੇ ਦੇਖ ਲਓ ਮਨ ਤੇ ਕਿਆ ਬੀਤਿਆ ਕਰਦੀ।
ਇਨਕੁਆਇਰੀ ਹੋਣੀ ਚਾਹੀਦੀ ਹੈ ਜੀ।
ਬਿਲਕੁਲ, ਇਨਕੁਆਇਰੀ ਦਾ ਵਿਸ਼ਾ ਹੈ, ਇਹ ਉਹ ਹੈ, ਕੋਈ 50 ਕੁ ਰੁਪਈਏ ਫੀਸ ਹੋਵੇ, ਚਲੋ ਮੈਂ ਮੰਨ ਲੈਂਦਾ, ਸਰਕਾਰ ਦੀ ਨਿਗਾਹ 'ਚ ਵੀ ਰਹਿਣਾ।
ਇਨਕੁਆਇਰੀ ਦਾ ਵਿਸ਼ਾ ਹੈ।
ਹਾਂ, ਆਵਾ ਗੌਣ ਪੈਸੇ ਹੈ 650 ਰੁਪਈਆ।
ਗੁਰਸ਼ਰਨ ਸਿੰਘ। ਇਹ ਅਸੀਂ ਕੰਡੇ ਨੂੰ ਚੈੱਕ ਕਰਨ ਵਾਸਤੇ ਆਏ ਆ, ਜਿੰਨੇ ਵੀ ਬਾਜ਼ਾਰ ਵਿੱਚ ਕੰਡੇ ਯੂਜ਼ ਹੋ ਰਹੇ, ਉਹਨਾਂ ਨੂੰ ਚੈਕਿੰਗ ਕਰਦੇ ਆ।
ਗਵਰਨਮੈਂਟ ਟੈਂਡਰ ਹੁੰਦਾ ਆਪਣੇ ਕੋਲ ਜਾਂ ਕਿਸ ਬੇਸ ਤੁਸੀਂ ਦਿਖਾ ਸਕਦੇ ਆਪਣੇ ਕੋਲ ਕੀ ਹੈ, ਕੋਈ ਪੇਪਰ ਪੂਪਰ?
ਗਵਰਨਮੈਂਟ ਦੇ ਹੁੰਦੇ ਆ। ਅਸੀਂ ਲਾਇਸੈਂਸ ਧਾਰੀ ਹੁੰਦੇ ਆ।
ਠੀਕ ਹੈ, ਇਹ ਪੰਜਾਬ ਸਰਕਾਰ ਵੱਲ ਤੋਂ ਹੁੰਦਾ ਜੀ?
ਹਾਂਜੀ, ਦੇਖੋ।
ਇਹ ਪੰਜਾਬ ਸਰਕਾਰ ਵੱਲ ਤੇ ਲਾਇਸੈਂਸ ਹੈ ਜੀ?
ਹਾਂਜੀ, ਹਾਂਜੀ, ਆਹ ਪੰਜਾਬ ਗਵਰਨਮੈਂਟ।
ਅੱਛਾ ਅੱਛਾ।
ਇਹ ਆਹ ਆਪਣੀ ਸਾਡੀ
ਤੁਸੀਂ ਕਿਆ ਕਰਕੇ ਕਿਆ ਦਿੰਦੇ ਜੀ ਇਦਾਂ ਦਾ?
ਅਸੀਂ ਇਹ ਕੰਡਾ ਜੀ ਚੈੱਕ ਕਰਨਾ ਵੱਟੇ ਰੱਖ ਕੇ, ਜਿਹਦੇ ਵਿੱਚ ਕੋਈ ਖਰਾਬੀ ਖਰੂਬੀ ਹੈ ਠੀਕ ਕਰ ਦੇਣਾ, ਇਹਨੂੰ weight ਇਹਦਾ ਕਰੈਕਟ ਕਰ ਦੇਣਾ ਬਿਲਕੁਲ।
ਠੀਕ ਹੈ।
ਤੇ ਫਿਰ ਅਸੀਂ ਇਹਨਾਂ ਨੂੰ ਦੇ ਦੇਣਾ, ਹੈਂਡਓਵਰ ਕਰ ਦੇਣਾ।
ਅੱਛਾ, ਜਿੱਦਾਂ ਕਰ ਰਹੇ ਹੈ?
ਹਾਂਜੀ, ਹਾਂ।
ਆ ਠੀਕ ਵੀ ਤੁਸੀਂ ਕਰਦੇ ਆ?
ਆ ਕਰ ਰਹੇ ਮੁੰਡੇ, ਸਾਡਾ ਆਪਣਾ ਮੁੰਡਾ।
ਅੱਛਾ, ਇਹ ਕਿਹਦੀ ਫੀਸ ਕਿੰਨੀ ਲੈ ਰਹੇ ਜੀ?
ਇਹਦੀ ਫੀਸ ਜਿਹੜੀ ਹੁੰਦੀ ਹੈ, ਜਿਹੜਾ ਇਹ ਵਾਲਾ ਮਕੈਨੀਕਲ ਕੰਡਾ ਹੁੰਦਾ ਹੈ, ਇਹਦੀ 550, 200 ਕਿਲੋ ਦੀ 550 ਰੁਪਏ ਫੀਸ ਹੁੰਦੀ ਹੈ।
ਜ਼ਿਆਦਾ ਕਰਕੇ 650 ਹੀ ਲੈ ਹੋ ਰਹੀ।
ਕਿਸੇ ਦੀ 650, ਇਲੈਕਟ੍ਰੋਨਿਕ ਦੇ 650 ਹੁੰਦੀ ਹੈ, ਕਿਸੇ ਦੀ 550 ਹੁੰਦੀ ਹੈ, ਡਿਪੈਂਡ ਕਰਦਾ ਕਿਹੜਾ ਮਤਲਬ ਕਿਸ ਟਾਈਪ ਦਾ ਕੰਡਾ।
ਸਰਕਾਰ ਦੀ ਫੀਸ ਇਹੀ ਹੈ ਜੋ ਤੁਸੀਂ ਦੱਸ ਰਹੇ?
ਇਹ ਜਿਹੜਾ ਦਾ ਇਹਦੇ ਵਿੱਚ ਦੋ ਫੀਸ ਹੁੰਦੀਆਂ ਹੈ, ਇੱਕ ਗਵਰਨਮੈਂਟ ਫੀਸ ਹੁੰਦੀ ਹੈ, ਇੱਕ ਸਾਡੀ ਰਿਪੇਅਰ ਦੀ ਫੀਸ ਹੁੰਦੀ ਹੈ।
ਅੱਛਾ, ਰਿਪੇਅਰ ਦੀ ਕਿੰਨੀ ਹੁੰਦੀ ਜੀ?
ਅਜੇ ਤਾਂ ਇਹ ਆਪਣਾ 2 ਕੁਇੰਟਲ ਦਾ ਕੰਡਾ, ਉਹਦੇ ਵਿੱਚ ਮਕੈਨੀਕਲ ਕੰਡੇ ਦੀ 400 ਸਾਡੀ ਹੁੰਦੀ ਹੈ, 150 ਰੁਪਏ ਜਿਹੜੀ ਹੈਗੀ ਹੈ ਗਵਰਨਮੈਂਟ ਫੀਸ ਹੁੰਦੀ ਹੈ।
ਇੱਕ ਮਿੰਟ।
ਹਾਂ। ਜਿਹੜੀ 650 ਫੀਸ ਲੈਂਦੇ ਆ ਕੰਪਿਊਟਰ ਕੰਡੇ ਦੀ, ਉਹਦੇ ਵਿੱਚ 300 ਗਵਰਨਮੈਂਟ ਦੀ ਹੁੰਦੀ ਹੈ, 350 ਮਕੈਨਿਕ ਦੀ ਹੁੰਦੀ ਹੈ।
350 ਰੁਪਏ ਮਕੈਨਿਕ ਦੀ ਫੀਸ ਜ਼ਿਆਦਾ ਨਹੀਂ ਹੈ ਜੀ?
ਨਹੀਂ, ਜ਼ਿਆਦਾ ਨਹੀਂ ਹੈ।
ਅੱਛਾ, ਵਿੱਚ ਵਿੱਚ ਤਾਂ ਮੈਂ ਦੇਖਿਆ ਕਰਦਾ ਸਵੇਰ ਦਾ ਵੀ ਵਿੱਚ ਵਿੱਚ ਤਾਂ ਤੁਸੀਂ ਹੱਥ ਵੀ ਨਹੀਂ ਲਾਇਆ ਕਈ ਕੰਡਿਆਂ ਨੂੰ, ਮੇਰੇ ਕੋਲ ਵੀਡੀਓ ਪਈ ਹੈ, ਉਹਦਾ ਵੀ ਤੁਸੀਂ 650 ਰੁਪਏ ਲਿਆ।
ਸਾਡੇ ਬੰਦਾ ਜਿਹੜਾ ਹੈਗਾ।
ਨਹੀਂ, ਉਹ 350 ਦੱਸੋ ਮੈਨੂੰ ਕਾਹਦਾ ਲਿਆ?
ਮੈਂ ਦੱਸ ਰਿਹਾ ਨਾ, ਸਾਡਾ ਬੰਦਾ ਆਲਰੇਡੀ ਫੀਲਡ ਵਿੱਚ ਜਾ ਕੇ ਉੱਥੇ ਚੈੱਕ ਕਰਕੇ ਆਇਆ।
ਜੀ।
ਉੱਥੇ ਚੈੱਕ ਕਰਕੇ ਆਇਆ ਮੁੰਡਾ ਫੀਲਡ ਵਿੱਚ।
ਨਹੀਂ, ਕੋਈ ਜਾਣਕਾਰੀ ਨਹੀਂ, ਉਹ ਕਹਿੰਦੇ ਸਿਰਫ ਸਾਨੂੰ ਬੁਲਾਣ ਆਏ, ਉੱਥੇ ਨੂੰ ਆ ਜਾਓ।
ਨਹੀਂ, ਚੈੱਕ ਕਰਕੇ ਆਉਂਦੇ ਆ।
ਇਹੀ ਕਹਿ ਰਹੇ, ਉਹ ਕਹਿੰਦੇ ਸਿਰਫ ਸਾਨੂੰ ਬੁਲਾਣ ਆਏ ਜੀ ਵੀ ਉੱਥੇ ਨੂੰ ਆ ਜਾਓ।
ਪੁੱਛੋ ਸਾਨੂੰ ਸਾਹਿਬ ਵੀ ਕੰਡਾ ਤੁਹਾਡਾ ਉਰੇ ਜਦੋਂ ਪਾਸ ਕਰਦੇ, ਚੈੱਕ ਕਰਦੇ ਆ ਨਾ, ਵੱਟੇ ਰੱਖ ਕੇ ਦੇਖਦੇ ਆ ਕੋਈ।
ਨਹੀਂ, ਮੈਂ ਦੇਖਿਆ, ਮੇਰੇ ਕੈਮਰੇ ਨੇ ਦੇਖਿਆ, ਮੈਂ ਉਹ ਦੱਸ ਰਿਹਾ।
ਚੈੱਕ ਕਰਕੇ ਆਉਂਦੇ ਆ ਜੀ। ਆਹ ਦੇਖੋ, ਸਾਰੇ ਤੁਹਾਡੇ ਸਾਹਮਣੇ ਲੱਗੇ ਹੋਏ ਆ ਬੰਦੇ।
ਚਲੋ ਠੀਕ ਹੈ ਜੀ, thank you.
आपसे मुलाकात ऐसी एक और बड़ी खबर के साथ, तब तक के लिए नमस्कार और देखते रहिए सच की आवाज Ropar today 99।
ਹੁਣ ਤੱਕ ਇਹ ਸਭ ਖਬਰਾਂ ਵਿੱਚ ਹੈ। ਇੱਕ ਵਾਰ ਫਿਰ ਮਿਲਾਂਗੇ ਅਜਿਹੀ ਵੱਡੀ ਖਾਸ ਖਬਰ ਨਾਲ। ਤਦ ਤੱਕ ਨਮਸਕਾਰ ਕਰੋ ਅਤੇ ਦੇਖਦੇ ਰਹੋ Ropar Today 99।